ਹਰਿਆਣਾ ਦੇ ਜੀਂਦ ਵਿੱਚ ਫਿਰੋਜ਼ਪੁਰ ਦਾ ਨਸ਼ਾ ਤਸਕਰ ਕਾਬੂ, ਤੀਹ ਕਿਲੋ ਭੁੱਕੀ ਸਮੇਤ ਸੀਆਈਏ ਸਟਾਫ ਨਰਵਾਣਾ ਨੇ ਕੀਤਾ ਗ੍ਰਿਫਤਾਰ। ਪੰਜਾਬ ਦੇ ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਜਲਾਲਵਾਲਾ ਦਾ ਵਾਸੀ ਹੈ ਰਜਨੀਸ਼ ਰਾਏ ਉਰਫ ਰਾਹੁਲ, ਭੁੱਕੀ ਦੀ ਸਪਲਾਈ ਦੇਣ ਗਿਆ ਸੀ ਜੀਂਦ। ਹਰਿਆਣਾ ਦੀ ਜੀਂਦ ਪੁਲਿਸ ਨੇ ਤੀਹ ਕਿਲੋ ਚੂਰਾ ਭੁੱਕੀ ਸਣੇ ਫਿਰੋਜ਼ਪੁਰ ਦੇ ਸਰਹੱਦੀ ਪਿੰਡ ਜਲਾਲਵਾਲਾ ਨੂੰ ਕਾਬੂ ਕਰਨ ਵਿੱਚ ਸਫਲਤਾ ਹਾਸਿਲ ਕੀਤੀ ਹੈ। ਤਸਕਰ ਪੰਜਾਬ ਤੋਂ ਹਰਿਆਣਾ ਨਸ਼ੇ ਦੀ ਸਪਲਾਈ ਦੇ ਆਇਆ ਸੀ, ਲੇਕਿਨ ਸਪਲਾਈ ਕਰਨ ਤੋਂ ਪਹਿਲਾਂ ਹੀ ਉਸ ਨੂੰ ਕਾਬੂ ਕਰ ਲਿਆ ਗਿਆ। ਫੜੇ ਗਏ ਤਸਕਰ ਦੀ ਪਹਿਚਾਣ ਪੰਜਾਬ ਦੇ ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਜਲਾਲਵਾਲਾ ਵਾਸੀ ਰਜਨੀਸ਼ ਰਾਏ ਉਰਫ ਰਾਹੁਲ ਦੇ ਰੂਪ ਵਿੱਚ ਕੀਤੀ ਗਈ ਹੈ। ਮੁਖਬਰ ਦੀ ਇਤਲਾਹ ਤੇ ਰਾਹੁਲ ਨੂੰ ਨਰਵਾਣਾ ਸੀਆਈਏ ਸਟਾਫ ਦੀ ਟੀਮ ਵੱਲੋਂ ਨਾਕਾਬੰਦੀ ਕਰਕੇ ਗ੍ਰਿਫਤਾਰ ਕੀਤਾ ਗਿਆ। ਸੀਆਈਏ ਸਟਾਫ ਨਰਵਾਣਾ ਇੰਚਾਰਜ ਸੁਖਦੇਵ ਸਿੰਘ ਦੀ ਟੀਮ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਫਿਰੋਜ਼ਪੁਰ ਜ਼ਿਲ੍ਹਾ ਵਾਸੀ ਰਜਨੀਸ਼ ਨਸ਼ਾ ਤਸਕਰੀ ਦਾ ਧੰਦਾ ਕਰਦਾ ਹੈ, ਜੋ ਪੰਜਾਬ ਤੋਂ ਨਸ਼ੇ ਦੀ ਖੇਪ ਲੈ ਕੇ ਹਰਿਆਣਾ ਵੱਲ ਬੱਦੋਵਾਲ ਤੋਂ ਸੱਚਾ ਖੇੜਾ ਦੇ ਰਸਤੇ ਤੇ ਸਪਲਾਈ ਲਈ ਆਉਣ ਵਾਲਾ ਹੈ। ਟੀਮ ਵੱਲੋਂ ਉੱਚ ਅਧਿਕਾਰੀਆਂ ਨੂੰ ਜਾਣਕਾਰੀ ਦੇਣ ਤੋਂ ਬਾਅਦ ਤਸਕਰ ਰਜਨੀਸ਼ ਨੂੰ ਫੜਨ ਲਈ ਜਾਲ ਵਿਛਾ ਦਿੱਤਾ। ਪੁਲਿਸ ਦੱਸੀ ਗਈ ਲੋਕੇਸ਼ਨ ਵਾਲੀ ਜਗ੍ਹਾ ਤੇ ਪਹੁੰਚੇ ਤਾਂ ਰਾਹੁਲ ਪਲਾਸਟਿਕ ਦੇ ਬੈਗ ਵਿੱਚ ਸਮਾਨ ਲੈ ਕੇ ਖੜਾ ਗ੍ਰਾਹਕਾਂ ਦਾ ਇੰਤਜ਼ਾਰ ਕਰ ਰਿਹਾ ਸੀ। ਪੁਲਿਸ ਟੀਮ ਵੱਲੋਂ ਮੌਕੇ ਤੇ ਜਾ ਕੇ ਉਸ ਨੂੰ ਰੰਗੇ ਹੱਥ ਕਾਬੂ ਕਰ ਲਿਆ। ਬੈਗ ਦੀ ਤਲਾਸ਼ੀ ਲੈਣ ਤੇ ਉਸ ਵਿੱਚੋਂ ਤੀਹ ਕਿਲੋ ਚੂਰਾ ਪੋਸਤ ਬਰਾਮਦ ਕੀਤੀ ਗਈ। ਆਰੋਪੀ ਰਾਹੁਲ ਦੇ ਖਿਲਾਫ ਥਾਣਾ ਸਦਰ ਨਰਵਾਣਾ ਵਿੱਚ ਐਨਡੀਪੀਐਸ ਐਕਟ ਦੇ ਤਹਿਤ ਪਰਚਾ ਦਰਜ ਕਰਵਾ ਅਦਾਲਤ ਵਿੱਚ ਪੇਸ਼ ਕਰਨ ਤੋਂ ਬਾਅਦ ਜੇਲ੍ਹ ਭੇਜ ਦਿੱਤਾ ਗਿਆ।